ਹਾਂਜੀ ਬਾਈ, ਮੇਰੇ ਸਾਰੇ YouTube ਦੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਰੇ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ। ਇੱਥੇ ਆਪਣੇ ਆ ਵੀਰ ਕੋਲੇ ਵਹਿੜ ਵਿਕਾਊ ਹੈਗੀ, ਪਹਿਲਾ ਸੂਆ, ਬਹੁਤ ਚੰਗਾ ਥਣ ਥਣੌਟ, ਬਹੁਤ ਚੰਗੀ ਫੇਸ ਕੁਆਲਿਟੀ ਆ, ਬਹੁਤ ਠੰਡੀ ਸੀਲ ਹੈਗੀ, ਬਹੁਤ ਚੰਗੀ ਵਹਿੜ ਆ ਭਰਾਵੋ। ਸੋ ਕਿਸੇ ਵੀਰ ਨੂੰ ਇਦਾਂ ਦੀ ਵਹਿੜ ਪਸੰਦ ਹੋਵੇ ਤਾਂ ਤੁਸੀਂ ਇਸ ਵੀਰ ਨਾਲ ਕਨੈਕਟ ਕਰ ਸਕਦੇ ਹੋਗੇ। ਇਸ ਵੀਰ ਦਾ ਨੰਬਰ ਹੈਗਾ 8289043185, 8289043185। ਇਸ ਨੰਬਰ ਤੇ ਤੁਸੀਂ ਵੀਰ ਨੂੰ ਫੋਨ ਲਾ ਕੇ ਕਨੈਕਟ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਆ 8283849798। ਇਸ ਨੰਬਰ ਤੇ ਤੁਸੀਂ ਆਪਣੇ ਡੰਗਰ ਦੀ 1.5 ਤੋਂ 2 ਮਿੰਟਾਂ ਦੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੀ ਵੀਡੀਓ ਆਪਣੇ ਚੈਨਲ ਦੇ ਫ੍ਰੀ ਦੇ ਵਿੱਚ ਤੁਹਾਡੀ ਐਡ ਲਾ ਦੇਵਾਂਗੇ। ਸੋ ਜਿਸ ਵੀ ਕਿਸੇ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਸੋ ਜਿਹੜੀ ਇਹ ਵਹਿੜ ਹੈਗੀ, ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ। ਜਿਹੜਾ ਭਰਾਵੋ ਇਹ ਧਨੌਲੇ ਤੋਂ ਭੀਖੀ ਰੋਡ ਆ, ਉਸ ਰੋਡ ਦੇ ਉੱਤੇ ਇਹ ਪਿੰਡ, ਭੀਖੀ ਰੋਡ ਤੋਂ ਧਨੌਲੇ ਤੋਂ ਨੂੰ ਜਾਂਦਾ ਜਿਹੜਾ, ਉਸ ਰੋਡ ਦੇ ਉੱਤੇ ਪਿੰਡ ਇਹ ਕੋਟਦੁਨਾ ਸਥਿਤ ਹੈਗਾ। ਜ਼ਿਲ੍ਹੇ ਬਰਨਾਲੇ ਦਾ ਇਹ ਪਿੰਡ ਆ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਅੱਗੇ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਨਾਲ।